ਮੈਂ ਤੇ ਮੇਰੀ ਟੀਮ ਨੇ ਇੱਕ ਆਪਣੇ ਮੋਹਕਮਪੁਰੇ 'ਚ ਮਜਬੀ ਸਿੰਘਾਂ ਸ਼ਮਸ਼ਾਨ ਘਾਟ ਦਾ ਉਸਾਰੀ ਦਾ ਕੰਮ ਚਾਲੂ ਕਰਵਾਇਆ ਸੀ। ਦੋ ਤਿੰਨ ਸ਼ਰਾਰਤੀ ਅਨਸਰ ਹੈਗੇ ਆ ਕਾਂਗਰਸੀਏ ਵੀ ਜਿਹੜੇ ਲੱਤਾਂ ਅੜਾਉਂਦੇ ਆ, ਉਹ ਪਬਲਿਕ ਨੂੰ ਭੜਕਾ ਕੇ ਨਾ ਉਹਨੂੰ ਇਸ਼ੂ ਬਣਾਉਣਾ ਚਾਹੁੰਦੇ ਆ। ਇਹ ਜਿਸ ਦਿਨ ਪੰਚਾਇਤ ਬੈਠੂਗੀ ਉਸ ਦਿਨ ਸਾਹਮਣੇ ਆ ਜਾਣਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵੀ ਇਲਾਕਾ ਸਹਿਮਤ ਹੈ ਕਿ ਨਹੀਂ ਹੈ।
ਜਿਹੜੇ ਵੀ ਮਿਊਨਸੀਪਲ ਡਿਪਾਰਟਮੈਂਟ ਤੋਂ ਜਿਹੜਾ ਕੰਮ ਕਰਾਇਆ ਰਿਹਾ, ਉੱਥੇ ਇੱਕ ਪਾਰਟੀ ਵੱਲੋਂ ਜਿਹੜਾ ਵੀ ਉੱਥੇ ਮਿਸਤਰੀ ਆਪਣੇ ਵੱਲੋਂ ਲਾ ਕੇ ਅਤੇ ਕੋਈ ਕੰਧ ਕੀਤੀ ਜਾ ਰਹੀ ਸੀ ਅਤੇ ਮੌਕੇ 'ਤੇ ਮੁਲਾਜ਼ਮਾਂ ਨੂੰ ਭੇਜ ਕੇ ਜਿਹੜਾ ਕੰਮ ਡਕਾਇਆ ਗਿਆ। ਪਾਰਟੀ ਆ ਕੋਈ ਜਿਹੜੀ ਉੱਥੇ ਜਿਹੜੀ ਹੈ ਮੜੀਆਂ ਦੇ ਵਿੱਚ ਜਿਹੜੀ ਕੰਧ ਕਰ ਰਹੀ ਹੈ ਅਤੇ ਦੂਸਰੀ ਪਾਰਟੀ ਵੱਲੋਂ ਜਿਹੜਾ ਵੀ ਉਹਨਾਂ ਨੂੰ ਰੋਕਿਆ ਗਿਆ ਸੀ, ਜਿਸ ਸੰਬੰਧੀ ਉਹਨਾਂ ਦਾ ਆਪਸ 'ਚ ਮਾਮੂਲੀ ਜਿਹੜਾ ਟਕਰਾਅ ਹੋਇਆ ਸੀ।
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਹਾਂਜੀ ਸਰ, ਕਿਹੜੀ ਪਾਰਟੀ ਤੋਂ ਤੇ ਕੀ ਮਸਲਾ ਕੀ ਹੈ ਜੀ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਵਰਕਰ ਆ ਮੈਂ ਛੋਟਾ ਜਿਹਾ ਇੱਕ, ਤੇ ਮੈਂ ਤੇ ਮੇਰੀ ਟੀਮ ਨੇ ਇੱਕ ਆਪਣੇ ਮੋਹਕਮਪੁਰੇ 'ਚ ਮਜਬੀ ਸਿੰਘਾਂ ਸ਼ਮਸ਼ਾਨ ਘਾਟ ਦਾ ਉਸਾਰੀ ਦਾ ਕੰਮ ਚਾਲੂ ਕਰਵਾਇਆ ਸੀ। ਬੜੇ ਜ਼ੋਰ ਲਾ ਕੇ ਨਾ ਇਹ 8-9 ਮਹੀਨੇ ਬਾਅਦ ਪਾਸ ਹੋ ਗਿਆ ਆ। ਉਹਦੇ ਵਿੱਚ ਦੋ ਗੇਟ ਪਾਸ ਹੋ ਗਿਆ ਇੱਕ ਨਿਕਲਣ ਦਾ ਤੇ ਇੱਕ ਜਾਣ ਦਾ। ਉਹਦੇ ਵਿੱਚ ਕੁਝ ਦੋ ਤਿੰਨ ਸ਼ਰਾਰਤੀ ਅਨਸਰ ਹੈਗੇ ਆ ਕਾਂਗਰਸੀਏ ਵੀ ਜਿਹੜੇ ਲੱਤਾਂ ਅੜਾਉਂਦੇ ਆ, ਉਹ ਪਬਲਿਕ ਨੂੰ ਭੜਕਾ ਕੇ ਨਾ ਉਹਨੂੰ ਇਸ਼ੂ ਬਣਾਉਣਾ ਚਾਹੁੰਦੇ ਆ, ਪਰ ਮੈਂ ਨਹੀਂ ਉਹ ਕੰਮ ਚਾਹੁੰਦਾ। ਜਦੋਂ ਲੈਂਟਰ ਪੈ ਗਿਆ ਸਾਰਾ, ਸਰਕਾਰੀ ਕਾਰਪੋਰੇਸ਼ਨ ਕੰਮ ਕਰਵਾ ਰਹੀ ਹੈ, ਤੇ ਉਹਦੇ ਵਿੱਚ ਇੱਕ ਕਾਲਾ ਕੱਪੜੇ ਵਾਲਾ ਨਰਵੈਲ ਸਿੰਘ, ਠੀਕ ਹੈ ਜੀ, ਉਹ ਮੈਨੂੰ ਨਹੀਂ ਪਤਾ ਵੀ ਕਿਹਦੀ ਨੰਬਰਦਾਰੀ ਲੈ ਕੇ ਨੰਬਰਦਾਰ ਬਣਿਆ, ਤੇ ਇੱਕ ਉਹਦਾ ਮੁੰਡਾ, ਇਹ ਤਿੰਨੇ ਜਾਣੇ ਮੇਰੇ ਹੱਥੀਂ ਪੈ ਗਏ। ਸੋ ਮੈਂ SHO ਸਾਹਿਬ ਥਾਣਾ ਮੋਹਕਮਪੁਰੇ 'ਚ ਕੰਪਲੇਂਟ ਕੀਤੀ ਆ ਤੇ ਉੱਥੇ ਚਲੋ ਮੋਤਬਰ ਆਏ ਆ। ਹੁਣ ਸ਼ਾਮ ਦਾ ਟਾਈਮ ਰੱਖਿਆ ਵੀ ਜਿਹੜਾ ਲੜਾਈ ਕੀਤੀ ਇਹਨਾਂ ਨੇ ਉਹ ਪੰਚਾਇਤ ਦੇ ਵਿੱਚ ਬਹਿ ਕੇ, ਮੁਹੱਲੇ 'ਚ ਬਹਿ ਕੇ ਜਿਹੜੀ ਗੱਲ ਮੁੱਕੂਗੀ। ਪਰ ਜਿਹੜਾ ਗੇਟ ਆ, MLA ਸਾਹਿਬ ਜਦੋਂ ਆਉਣਗੇ, ਇਲਾਕੇ ਵਾਲੇ ਇਕੱਠੇ ਹੋਣਗੇ, ਜੋ ਫੈਸਲਾ ਹੋਊਗਾ ਉਹ ਮੰਨਿਆ ਜਾਊਗਾ।
ਪਤਾ ਰੁਕਵਾਤੀ ਸੀ, ਕੰਮ ਰੁਕਾਇਆ ਸੀ ਉਹਦਾ।
ਹਾਂਜੀ, ਕੰਮ ਉਹਦਾ ਰੁਕਵਾਇਆ ਸੀ, ਪਰ ਇਹਨਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਉੱਥੇ ਕੰਧ ਕਰਵਾਉਣ ਦੀ ਕੋਸ਼ਿਸ਼ ਕੀਤੀ। ਦੇਖੋ ਕਿੰਨੀ ਦਿਲ ਵਧੀ ਆ, ਇੱਕ ਦੋ ਨੰਬਰ ਦੇ ਵਿੱਚ ਪਤਾ ਨਹੀਂ ਕਿਸ ਬੰਦੇ ਦੀ ਨੰਬਰਦਾਰੀ ਲੈ ਕੇ ਨੰਬਰਦਾਰ ਬਣ ਗਿਆ, ਪਰ ਉੱਥੇ ਕਿੰਨੀ ਹਿੰਮਤ ਆ ਵੀ ਇੱਕ ਸਰਕਾਰੀ ਕੰਮ ਚੱਲਦੇ ਦੇ ਵਿੱਚ ਆਪਣੀਆਂ ਲੱਤਾਂ ਅੜਾਉਣੀ। ਮੈਂ ਉਹਦੇ ਬਿਲਕੁਲ ਖਿਲਾਫ ਆ, ਮੈਂ ਕਿ ਮੇਰਾ ਪੂਰਾ ਮੁਹੱਲਾ ਖਿਲਾਫ ਆ, ਇਲਾਕਾ ਪੂਰਾ ਸਾਥ ਦੇ ਰਿਹਾ, ਕੋਈ ਚੱਕਰ ਨਹੀਂ ਆ। ਬਾਕੀ ਮੈਂ ਚਾਹੁੰਦਾ ਵੀ ਇਸ ਬੰਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਹਦੀ ਲੰਬਰਦਾਰੀ ਦੀ ਇਨਕੁਆਇਰੀ ਕੀਤੀ ਜਾਵੇ ਵੀ ਇਹ ਲੰਬਰਦਾਰ ਕਿਹਦੇ ਸਿਰ 'ਤੇ ਬਣਿਆ ਜਾਂ ਕਿਸ ਬੰਦੇ ਦੀ ਲੰਬਰਦਾਰੀ ਇਹਨੇ ਲਈ ਆ, ਉਹਨਾਂ ਦੇ ਐਫੀਡੇਵਿਟ ਵਗੈਰਾ ਹੈ ਜਾਂ ਨਹੀਂ ਹੈ।
ਮੈਨੂੰ ਇਸ ਚੀਜ਼ ਦਾ ਸ਼ੱਕ ਆ।
ਪ੍ਰਧਾਨ ਜੀ, ਉਹ ਕਿਤੇ ਕਾਂਗਰਸੀ ਨਾਲ ਤੁਹਾਡਾ ਕਲੇਸ਼ ਹੋਇਆ, ਉਹਦਾ ਕਹਿਣਾ ਜੀ ਆ ਦੂਸਰੀ ਪਾਰਟੀ ਜਿਹੜੀ ਤੁਹਾਡੇ ਵੱਲੋਂ ਆ ਧੱਕੇ ਨਾਲ ਕੰਮ ਕਰਾ ਰਹੀ ਆ ਮਹੱਲਾ ਦੇ ਖਿਲਾਫ।
ਜੀ ਨਹੀਂ, ਇਹ 'ਚ ਪਾਰਟੀ ਬਾਜੀ ਵਾਲਾ ਕੋਈ ਕੰਮ ਨਹੀਂ ਆ। ਸਾਡੀ ਸੋਚ ਆ ਮੁਹੱਲੇ ਦਾ ਕੰਮ ਹੋਣਾ ਚਾਹੀਦਾ। ਪਾਰਟੀ ਬਾਜੀ ਦੇ ਜਿਹੜੇ ਰਾਜਨੀਤਿਕ ਬੰਦੇ ਆ ਉਹ ਬਣਾਉਂਦੇ ਆ, ਸਾਨੂੰ ਕੀ ਲੋੜ ਆ? ਮੇਰੇ ਮੂੰਹੋਂ ਕਦੀ ਨਹੀਂ ਸੁਣੋਗੇ ਵੀ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਤੇ ਮੈਂ ਤਾਂ ਕੰਮ ਕਰਾਉਣ ਡਿਆ। ਨਾ ਜੀ ਨਾ। ਇਹ ਇਸ਼ੂ ਬਣਾਇਆ ਜਾਂਦਾ ਵੀ ਰਜੇਸ਼ ਜਨਰਲ ਕਾਸਟ ਦਾ। ਮੈਂ ਪੁੱਛਣਾ ਚਾਹੁੰਦਾ ਵੀ ਜਨਰਲ ਕਾਸਟ ਹੋਣਾ ਕੋਈ ਗੁਨਾਹ ਨਹੀਂ ਆ। ਮੈਂ ਇੱਕ ਸ਼ਮਸ਼ਾਨ ਘਾਟ ਦਾ ਕੰਮ ਕਰਾਉਣ ਡਿਆ, ਮੇਰੀ ਟੀਮ ਐਸਸੀ ਬਰਾਦਰੀ ਦੀ ਆ, ਜਨਰਲ ਆ, OBC ਵੀ ਆ। ਮੇਰੇ ਮਨ 'ਚ ਕੋਈ ਉਹੋ ਜਿਹੀ ਗੱਲਬਾਤ ਨਹੀਂ ਆ, ਲੇਕਿਨ ਮੈਨੂੰ ਇਸ ਮੁੱਦੇ ਦੇ ਵਿੱਚ ਜਾਣਬੁੱਝ ਕੇ ਖਿੱਚਿਆ ਜਾ ਰਿਹਾ।
ਸਰ, ਇਹਦੇ ਵਿੱਚ ਇੱਕ ਹੋਰ ਵੀ ਗੱਲ ਚਾਹੀਦਾ, ਪੂਰੇ ਪਿੰਡ ਦੀ ਸਹਿਮਤੀ ਹੈਗੀ ਆ।
ਦੇਖੋ ਜੀ, ਪਿੰਡ ਦੀ ਸਹਿਮਤੀ ਸਾਹਮਣੇ ਆ ਜਾਣੀ ਆ। ਇਹ ਦੂਜੀ ਪਾਰਟੀ ਨੇ ਇੱਕ ਘਰ ਚੋਂ ਚਾਰ ਚਾਰ ਸਾਈਨ ਕਰਾਏ ਝੂਠ ਬੋਲ ਕੇ ਵੀ ਇਹ ਗੇਟ ਬੰਦ ਕਰਕੇ ਦੂਜੇ ਪਾਸੇ ਲਾਇਆ ਜਾ ਰਿਹਾ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦੋ ਗੇਟ ਪਾਸ ਹੋ ਕੇ ਆਏ ਆ। ਸੋ ਪੂਰਾ ਇਲਾਕਾ ਬੜਾ ਖੁਸ਼ ਆ ਤੇ ਜਿਸ ਦਿਨ ਪੰਚਾਇਤ ਬੈਠੂਗੀ ਉਸ ਦਿਨ ਸਾਹਮਣੇ ਆ ਜਾਣਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵੀ ਇਲਾਕਾ ਸਹਿਮਤ ਹੈ ਕਿ ਨਹੀਂ ਹੈ।
ਤੁਹਾਡੇ ਨਾਲ ਵੀ ਵੀਡੀਓ ਹੈਗੀ ਆ ਜੀ?
ਦੇਖੋ ਜੀ, ਜੇ ਕੰਧ ਢਾਉਣ ਦੀ ਵੀਡੀਓ ਲਿਆ ਸਕਦੇ ਆ ਤਾਂ ਧੱਕਾ ਮੁੱਕੀ ਦੀ ਵੀ ਇਹਨਾਂ ਦੇ ਕੈਮਰੇ 'ਚ ਹੀ ਆਈ ਹੈ ਨਾ, ਉਹਦੇ ਵਿੱਚ ਸਾਹਮਣੇ ਆ ਜਾਣਾ ਵੀ ਕਿੰਨੇ ਧੱਕਾ ਮਾਰਿਆ, ਕਿੰਨੇ ਗਾਲ ਕੱਢੀ, ਸਭ ਕੁਝ ਸਾਹਮਣੇ ਆ ਜਾਣਾ।
ਤੇ ਤੁਹਾਡੇ ਘਰ ਦੇ ਬਾਹਰ ਹੈਗੀ ਕੋਈ ਵੀਡੀਓ ਹੈਗੀ ਆ?
ਦੇਖੋ ਜੀ, ਜਿੱਥੇ ਝਗੜਾ ਹੋਇਆ ਉਹ ਕਾਫੀ ਦੂਰ ਆ ਤੇ ਜਿੱਥੇ ਝਗੜਾ ਹੋਇਆ ਉੱਥੇ ਕੈਮਰੇ ਲੱਗੇ ਆ, ਕਾਲੇ ਕੱਪੜਿਆਂ ਦੇ ਲੱਗੇ ਹੋਏ ਆ, ਉਹਦੇ ਵਿੱਚ ਸਾਹਮਣੇ ਆ ਜਾਣਾ ਵੀ ਕਿਹੜਾ ਹੱਥੀ ਪਿਆ, ਕਿਹੜਾ ਨਹੀਂ ਪਿਆ, ਤੇ ਜਾਂ ਉਹਦੇ ਵਿੱਚ ਸ਼ੋਅ ਹੋ ਜਾਏਗਾ ਨਾ ਵੀ ਮੈਂ ਹੱਥੀ ਪਿਆ ਜਾਂ ਮੇਰਾ ਪਰਿਵਾਰ ਦਾ ਮੈਂਬਰ।
ਕੀ ਮੰਗ ਕੀ ਕਰਦੇ ਹੋ ਜੀ?
ਮੈਂ ਜੀ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਵੀ ਇਹੋ ਜਿਹੇ ਬੰਦਿਆਂ ਨੂੰ ਨਕੇਲ ਪਾਉਣੀ ਚਾਹੀਦੀ ਵੀ ਜਿਹੜੇ ਆ ਰਾਜਨੀਤਿਕ ਦਬਾਅ, ਰਾਜਨੀਤਿਕ ਮੁੱਦਾ ਬਣਾ ਲੈਂਦੇ, ਇੱਕ ਜਾਤ ਪਾਤ ਦਾ ਮੁੱਦਾ ਬਣਾ ਲੈਂਦੇ, ਇਹ ਨਹੀਂ ਬਣਨਾ ਚਾਹੀਦਾ। ਕੋਈ ਐਸਸੀ ਨਹੀਂ, ਕੋਈ ਜਨਰਲ ਨਹੀਂ। ਸ਼ਮਸ਼ਾਨ ਘਾਟ ਇੱਕ ਸਾਂਝੀ ਚੀਜ਼ ਹੈ। ਸ਼ਮਸ਼ਾਨ ਘਾਟ ਹੋ ਗਿਆ, ਗੁਰਦੁਆਰਾ ਹੋ ਗਿਆ, ਮੰਦਿਰ, ਮਸਜਿਦ, ਸਭ ਦਾ ਸਾਂਝਾ। ਕੋਈ ਉੱਥੇ ਜਾਣ ਤੋਂ ਨਹੀਂ ਰੋਕ।
ਜੀ ਸਰ, ਇਹ ਦੋਨੇ ਪਾਰਟੀਆਂ ਵਿੱਚ ਧੱਕਾ ਮੁੱਕੀ ਦਾ ਮੈਟਰ ਸਾਹਮਣੇ ਆਇਆ ਸਰ, ਕੀ ਮੈਟਰ ਕੀ ਹੈ?
ਇਹ ਮੜੀਆਂ ਦੇ ਵਿੱਚ ਉੱਥੇ ਜਿਹੜਾ ਲੈਂਟਰ ਪੈ ਰਿਹਾ, ਕੰਮ ਚੱਲ ਰਿਹਾ ਵਾ, ਜਿਹੜੇ ਵੀ ਮਿਊਨਸੀਪਲ ਡਿਪਾਰਟਮੈਂਟ ਵੱਲੋਂ ਜਿਹੜਾ ਕੰਮ ਕਰਾਇਆ ਰਿਹਾ, ਉੱਥੇ ਇੱਕ ਪਾਰਟੀ ਵੱਲੋਂ ਜਿਹੜਾ ਵੀ ਉੱਥੇ ਮਿਸਤਰੀ ਆਪਣੇ ਵੱਲੋਂ ਲਾ ਕੇ ਅਤੇ ਕੋਈ ਕੰਧ ਕੀਤੀ ਜਾ ਰਹੀ ਸੀ ਅਤੇ ਮੌਕੇ 'ਤੇ ਮੁਲਾਜ਼ਮਾਂ ਨੂੰ ਭੇਜ ਕੇ ਜਿਹੜਾ ਕੰਮ ਡਕਾਇਆ ਗਿਆ ਅਤੇ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਸੁਣਿਆ ਗਿਆ ਸੀ ਅਤੇ ਇਹਦੇ ਸੰਬੰਧੀ ਜਿਹੜਾ ਉਹਨਾਂ ਨੇ ਮੋਹਤਬਰ ਵਿਅਕਤੀਆਂ ਨੇ ਜਿਹੜਾ ਵੀ ਉਹਨਾਂ ਦਾ ਜਿਹੜਾ ਵਾ ਫੈਸਲਾ ਕਰਾਇਆ ਵਾ ਅਤੇ ਉਹਨਾਂ ਨੂੰ ਜਿਹੜਾ ਵਾ ਵੀ ਉਹਨਾਂ ਨੇ ਆਪਣੀ ਜਿਹੜੀ ਕੰਪਲੇਂਟ ਆ ਵਾਪਸ ਲੈ ਲਈ।
ਸਰ, ਆਮ ਪਾਰਟੀ ਲੜੇ ਆ, ਕੁਛ ਇਦਾਂ ਦਾ ਮੈਸੇਜ ਵੀ ਗਰੁੱਪਾਂ 'ਚ ਪੈ ਗਿਆ।
ਨਹੀਂ, ਸਾਡੇ ਕੋਲ ਇੱਦਾਂ ਦਾ ਮੈਸੇਜ ਕੋਈ ਨਹੀਂ ਆਇਆ। ਸਾਡੇ ਕੋਲ ਤਾਂ ਇਹੀ ਮੈਸੇਜ ਆਇਆ ਵੀ ਉੱਥੇ ਇੱਕ ਪਾਰਟੀ ਆ ਕੋਈ ਜਿਹੜੀ ਉੱਥੇ ਜਿਹੜੀ ਆ ਮੜੀਆਂ ਦੇ ਵਿੱਚ ਜਿਹੜੀ ਕੰਧ ਕਰ ਰਹੀ ਆ ਅਤੇ ਦੂਸਰੀ ਪਾਰਟੀ ਵੱਲੋਂ ਜਿਹੜਾ ਵੀ ਉਹਨਾਂ ਨੂੰ ਰੋਕਿਆ ਗਿਆ ਸੀ, ਜਿਸ ਸੰਬੰਧੀ ਉਹਨਾਂ ਦਾ ਆਪਸ 'ਚ ਮਾਮੂਲੀ ਜਿਹੜਾ ਟਕਰਾਅ ਹੋਇਆ ਸੀ।
ਸਰ, ਅਗਰ ਆਮ ਪਾਰਟੀ ਨੇ ਦਾਰੀ ਲਿੱਤੀ ਹੈ, 2 ਨੰਬਰ ਤੋਂ ਲਿੱਤੀ ਹੋਈ ਹੈ, ਇਹ ਬੰਦੇ ਜਾਲੀ ਹੈ, ਹਰ ਜਗ੍ਹਾ ਤੇ ਲੜਦੇ ਨੇ, ਗਾਲੋ ਗਾਲੀ ਵੀ ਇਹਨਾਂ ਕੱਢੀਆਂ ਤੁਹਾਨੂੰ।
ਇਹ ਤਾਂ ਅਸੀਂ ਨਹੀਂ ਕਹਿ ਸਕਦੇ ਵੀ ਉਹ ਨੰਬਰਦਾਰ ਜਾਅਲੀ ਹੈ ਜਾਂ ਕੀ ਆ। ਇਹ ਤਾਂ ਮੈਟਰ ਵੈਰੀਫਾਈ ਕਰਨ ਦਾ, ਇਹਨੂੰ ਵੈਰੀਫਾਈ ਕੀਤਾ ਜਾਊਗਾ ਫਿਰ।
ਤੇ ਹੁਣ ਸਰ ਤੁਹਾਡੇ ਕੋਲ ਕੀ?
ਹੁਣ ਮੈਟਰ ਇਹੀ ਇਹਨਾਂ ਦਾ ਆਇਆ ਸੀ ਵੀ ਉੱਥੇ ਜਿਹੜੀ ਉਹ ਕੰਧ ਕਰ ਰਹੇ ਆ ਅਤੇ ਦੂਸਰੀ ਪਾਰਟੀ ਜਿਹੜੀ ਸੀ ਉਹ ਕਹਿ ਰਹੀ ਵੀ ਅਸੀਂ ਗੇਟ ਲਾਉਣਾ ਵਾ ਅਤੇ ਇਸ ਕਰਕੇ ਇਹਨਾਂ ਦਾ ਆਪਸੀ ਉੱਥੇ ਜਿਹੜਾ ਝਗੜਾ ਆਇਆ।